ਆਪ ਵਿਚਰਦਾ ਹੈ, ਸੰਸਾਰ ਦੀ ਕਾਰ ਨੂੰ ਚਲਾਉਂਦਾ ਹੈ ਤੇ ਸਾਰਾ ਕੁਝ ਉਸਨੇ ਥਾਪ ਕੇ ਸਾਜ ਕੇ ਜਿੱਥੇ ਆਪਣੇ ਹੁਕਮ ਦੇ ਵਿੱਚ ਰੱਖਿਆ ਹੈ, ਆਪਣੇ ਹੁਕਮ ਅਨੁਸਾਰ ਇਸ ਨੂੰ ਟਿਕਾਇਆ ਹੋਇਆ ਹੈ, ਇਸ ਦਾ ਬੈਲੈਂਸ ਬਣਾਇਆ ਹੈ। ਆਪਾਂ ਮਨੁੱਖਤਾ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਵੇਖੀਏ ਜਾਂ ਕੋਈ ਕਾਢਾਂ ਇਨਸਾਨ ਨੇ ਕੱਢੀਆਂ ਏ ਤੇ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਚਲਾਉਣ ਵਾਸਤੇ ਬੰਦੇ ਨੇ ਸਾਰੇ ਪ੍ਰਬੰਧ ਕੀਤੇ। ਪਰਮਾਤਮਾ ਤੇ ਸੰਸਾਰ ਨੂੰ ਚਲਾ ਰਿਹਾ ਏ। ਜਦੋਂ ਬੰਦਾ ਕੋਈ ਚੀਜ਼ ਬਣਾਉਂਦਾ ਹੈ, ਫਰਜ਼ ਕਰੋ ਜਹਾਜ਼ ਏ, ਤੇ ਕਿੱਡੀ ਵੱਡੀ ਉਹ ਮਸ਼ੀਨਰੀ ਹੈ, ਕਈ ਟਨ ਉਹਦਾ ਆਪਣਾ ਭਾਰ ਏ, ਕਈ ਟਨ ਉਹਦੇ ਵਿੱਚ ਤੇਲ ਪੈਂਦਾ ਏ, ਫਿਰ ਸਵਾਰੀਆਂ ਤੇ ਫਿਰ ਸਵਾਰੀਆਂ ਦੇ ਸਮਾਨ। ਮਨੁੱਖੀ ਦਿਮਾਗ ਦੀ ਕਾਢ ਏ ਤੇ ਜਦੋਂ ਉਹ ਇੰਨਾ ਭਾਰ ਟੰਨਾਂ ਦੇ ਟਨ ਲੈ ਕੇ ਅਸਮਾਨ ਵਿੱਚ ਉੱਡਦਾ ਏ, ਥੱਲੇ ਆਸਰਾ ਕੋਈ ਨਹੀਂ ਹੁੰਦਾ। ਤੇ ਜੇ ਫਿਰ ਉਹਨੂੰ ਇੱਕ ਪਾਸੇ ਮੋੜਿਆ ਜਾਵੇ ਤੇ ਜੇ ਉਹਦਾ ਬੈਲੈਂਸ ਬਣਾਉਣ ਵਾਸਤੇ, ਸੰਤੁਲਨ ਬਣਾਉਣ ਵਾਸਤੇ ਸਹੀ ਪ੍ਰਬੰਧ ਨਾ ਕੀਤੇ ਹੋਣ ਤੇ ਉਹ ਥੱਲੇ ਡਿੱਗ ਪਵੇ। ਕੋਈ ਜਦੋਂ ਚੀਜ਼ ਆਪਾਂ ਵੇਖਦੇ ਨਾ ਇੱਕ ਪਾਸੇ ਨੂੰ ਮੁੜਦੀ ਹੈ ਤੇ ਉਹਦਾ ਭਾਰ ਇੱਕ ਪਾਸੇ ਹੋ ਜਾਂਦਾ। ਉਹਦਾ ਬੈਲੈਂਸ ਸਹੀ ਰੱਖਣ ਵਾਸਤੇ ਤੁਸੀਂ ਦੇਖੋ ਕਿੰਨੇ ਕਿੰਨੇ ਮੀਟਰ ਲੰਮੇ ਉਹਦੇ ਦੋਵੇਂ ਪਾਸੇ ਜਿਹੜੇ ਪਰ ਲਾਏ ਹੋਏ, ਉਹਨੂੰ ਸੰਤੁਲਨ ਦੇ ਵਿੱਚ ਚਲਾਉਣ ਵਾਸਤੇ। ਕਿੱਡੀ ਪਾਵਰਫੁੱਲ ਚੀਜ਼ ਆ ਜਿਹੜਾ ਉਹ ਐਰੋਪਲੇਨ ਜਹਾਜ਼ ਆ, ਔਰ ਮਨੁੱਖ ਦੇ ਹੱਥ ਵਿੱਚ ਉਹਦਾ ਕੰਟਰੋਲ ਆ। ਹਵਾ ਵਿੱਚ ਉਤਰਿਆ ਜਾਂਦਾ ਹੈ, ਹਜ਼ਾਰਾਂ ਮੀਲ ਸਫ਼ਰ ਕਰਦਾ ਹੈ ਉੱਡ ਕੇ ਉਹ। ਤੇ ਜੇ ਪਾਣੀ ਦੇ ਵਿੱਚ ਗੱਲ ਕਰੀਏ ਤੇ ਉਂਝ ਤੁਸੀਂ ਪਾਣੀ ਵਿੱਚ ਆਪਾਂ ਛੋਟਾ ਜਿਹਾ ਵੀ ਪੱਥਰ ਸੁੱਟੀਏ ਦਸਾਂ ਗ੍ਰਾਮਾਂ ਦਾ ਤੇ ਉਹ ਡੁੱਬ ਜਾਣਾ, ਭਾਵੇਂ ਜਿੰਨਾ ਮਰਜ਼ੀ ਸਮੁੰਦਰਾਂ ਦਾ ਪਾਣੀ ਹੋਵੇ, ਵੀ ਸ਼ਾਇਦ ਇੰਨਾ ਜ਼ਿਆਦਾ ਪਾਣੀ ਇਹਦੇ 'ਚ ਹਲਕੀ ਜਿਹੀ ਚੀਜ਼ ਤੇ ਜਿਹੜੀ ਉਹ ਤਾਰੀ ਜਾਏਗੀ, ਪਰ ਨਹੀਂ, ਉਹ ਛੋਟਾ ਪੱਥਰ ਵੀ ਉਹਦੇ 'ਚ ਡੁੱਬ ਜਾਣਾ। ਤੇ ਜੇ ਹੁਣ ਮਨੁੱਖ ਨੇ ਸ਼ਿਪ ਬਣਾਇਆ ਤੇ ਉਹਦਾ ਪਤਾ ਨਹੀਂ ਕਿੰਨੇ ਮੀ ਟੰਨਾਂ ਦੇ ਟਨ ਭਾਰ ਆ ਤੇ ਉਹਦੇ ਵਿੱਚੋਂ ਤਰਦਾ ਪਾਰ ਲੰਘ ਜਾਂਦਾ। ਕਈ ਹਿੱਸੇ ਹਾਲੇ ਜਿਹੜਾ ਉਹ ਜਹਾਜ਼ ਇਹ ਸ਼ਿਪ ਉਹ ਪਾਣੀ 'ਚ ਡੁੱਬਿਆ ਹੁੰਦਾ ਤੇ ਪਰ ਫਿਰ ਵੀ ਉਹ ਪਤਾ ਨਹੀਂ ਕਿੰਨੇ ਲੰਮੇ ਸਫ਼ਰ ਕਰਦਾ ਹੈ, ਕਿੰਨੀਆਂ ਸਵਾਰੀਆਂ, ਕਿੰਨਾ ਭਾਰ ਲੈ ਕੇ ਤੇ ਪਾਣੀ ਦੀ ਹਿੱਕ ਤੇ ਪਾਣੀ ਨੂੰ ਚੀਰਦਾ ਜਾਂਦਾ, ਕਈ ਮੰਜ਼ਲਾਂ ਤੈਅ ਕਰ ਜਾਂਦਾ। ਪਰ ਬੰਦੇ ਨੇ ਉਹਦਾ ਕੰਟਰੋਲ ਇਸ ਹਿਸਾਬ ਨਾਲ ਬਣਾਇਆ ਹੈ, ਉਹਦਾ ਬੈਲੈਂਸ ਕੀਤਾ ਹੈ ਸਾਰਾ ਕੁਛ। ਕੋਈ ਵੀ ਚੀਜ਼ ਇਹ ਮਨੁੱਖ ਨੇ ਕਾਢ ਕੱਢ ਕੇ ਤੇ ਜਿਵੇਂ ਉਹਦੇ ਤੋਂ ਸੁੱਖ ਲੈਣ ਵਾਸਤੇ ਫਿਰ ਉਹਨੂੰ ਚਲਾਇਆ ਹੋਇਆ, ਪਰ ਉਹਦਾ ਕੰਟਰੋਲ ਆਪਣੇ ਹੱਥ ਵਿੱਚ ਰੱਖਿਆ।
ਕਿੰਨੀਆਂ ਵੱਡੀਆਂ ਵੱਡੀਆਂ ਚੀਜ਼ਾਂ ਨੇ, ਚਾਹੇ ਹੁਣ ਬਿਜਲੀ ਦੇ ਜੰਤਰਾ, ਟ੍ਰੇਨ ਕਿੱਡੀ ਵੱਡੀ ਹੈ, ਕਿੰਨਾ ਪਾਵਰਫੁਲ ਇੰਜਣ ਉਹ ਚੱਲੀ ਜਾਂਦਾ ਹੈ, ਪਰ ਉਹ ਉਹਦਾ ਸਵਿੱਚ ਕਿੱਡਾ ਕੁ ਹੋਏਗਾ, ਪਿੱਛੋਂ ਬੰਦ ਕਰ ਦੇਣਾ ਹੈ ਤੇ ਸਾਰੀ ਜਿਹੜੀ ਆ ਉਹਨੂੰ ਪਾਵਰ ਮਿਲਣੋਂ ਬੰਦ ਹੋ ਜਾਣੀ, ਸਭ ਕੁਝ ਬੰਦ ਹੋ ਜਾਣਾ। ਸਾਰੇ ਤੁਹਾਡੇ ਸ਼ਹਿਰ ਦੀ ਲਾਈਟ ਭਾਵੇਂ ਪੰਜਾਬ ਦੀ ਲਾਈਟ ਆ, ਇੱਕ ਜਗ੍ਹਾ ਤੋਂ ਉਹਦਾ ਕੰਟਰੋਲ ਬੰਦ ਕਰ ਦੇਣਾ, ਇੱਕ ਸਵਿੱਚ ਤੋਂ, ਤੇ ਸਭ ਕੁਝ ਬੰਦ ਹੋ ਜਾਣਾ। ਕਿੱਡਾ ਵੱਡਾ ਸਿਸਟਮ ਆ, ਥੋੜ੍ਹੇ ਜਿਹੇ ਥਾਂ ਤੋਂ ਬੰਦ ਹੋ ਜਾਣਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਪਰਮਾਤਮਾ ਤੇ ਵੇਖੋ ਕਿੱਡਾ ਬੇਅੰਤ ਆ, ਉਹਨੇ ਬਹੁਤ ਵੱਡਾ ਪਸਾਰਾ ਪਸਾਰ ਕੇ ਚਲਾ ਕੇ ਜਗਤ ਤੇ ਤੇ ਇੱਕ ਛੋਟੀ ਜਿਹੀ ਜਗ੍ਹਾ ਤੋਂ ਜਿਹੜਾ ਕੰਟਰੋਲ ਕਰ ਦੇਣਾ ਉਹਨੇ, ਇੰਨੀ ਉਹਦੇ ਵਿੱਚ ਸੱਤਾ ਹੈ। ਸੋਰਠ ਮਹੱਲਾ ਚੌਥਾ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੋਲਾਇਆ। ਸ੍ਰਿਸ਼ਟੀ ਨੂੰ ਵੀ ਜਿਹੜਾ ਹੈ ਇੱਕ ਮਰਿਆਦਾ ਵਿੱਚ ਰੱਖਿਆ ਜਾਂਦਾ, ਜਿਵੇਂ ਕੋਈ ਤੋਲ ਜਿਹੜਾ ਹੈ ਤੋਲਿਆ ਜਾਂਦਾ ਹੈ ਨਾ, ਤੇ ਉਹਨੂੰ ਫਿਰ ਬਰਾਬਰ ਰੱਖਿਆ ਜਾਂਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਪ੍ਰਮਾਤਮਾ ਨੇ ਆਪਣੀ ਸ੍ਰਿਸ਼ਟੀ ਦਾ ਤੋਲ ਤੋਲਿਆ ਹੋਇਆ ਹੈ, ਔਰ ਇਹਨੂੰ ਤੋਲਣ ਵਾਲਾ ਕੰਡਾ ਵੀ ਉਹ ਆਪ ਹੈ, ਤੱਕੜੀ ਆਪ ਹੈ, ਆਪ ਹੀ ਆਪਣੇ ਹੁਕਮ ਦੇ ਵਿੱਚ ਸਾਜ ਕੇ ਤੋਲ ਕੇ ਤੇ ਰੱਖਦਾ ਹੈ। ਕਿਉਂਕਿ ਜੇ ਕਿਸੇ ਚੀਜ਼ ਦਾ ਜਿਹੜਾ ਬੈਲੈਂਸ ਨਾ ਬਣਾਇਆ ਜਾਵੇ ਤੇ ਉਹ ਟਿਕਦੀ ਨਹੀਂ ਹੈ। ਆਪੇ ਸ਼ਾਹੋ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਜਿੰਨੇ ਵੀ ਜੀਵ ਹਾਂ ਅਸੀਂ ਸੰਸਾਰ ਤੇ, ਸਾਰੇ ਵਣਜ ਕਰਨ ਆਏ। ਹਰੇਕ ਮਨੁੱਖ ਵਣਜਾਰਾ ਹੈ। ਕੋਈ ਚੰਗੇ ਕਰਮਾਂ ਦਾ ਵਪਾਰ ਕਰਦਾ ਹੈ, ਕੋਈ ਬੁਰਿਆਂ ਦਾ ਕਰਦਾ ਹੈ, ਕੋਈ ਨਾਮ ਦਾ ਵਪਾਰ ਕਰਦਾ ਹੈ, ਕੋਈ ਪਾਪਾਂ ਦਾ ਵਪਾਰ ਕਰੀ ਜਾਂਦਾ, ਕੋਈ ਝੂਠ ਦਾ ਵਪਾਰੀ ਆ, ਕੋਈ ਸੱਚ ਦਾ ਵਪਾਰੀ ਆ, ਪਰ ਵਪਾਰੀ ਸਾਰੇ ਨੇ। ਕੋਈ ਕੁਝ ਖਰੀਦੀ ਜਾਂਦਾ ਹੈ, ਕੋਈ ਕੁਝ ਖਰੀਦੀ ਜਾਂਦਾ ਹੈ। ਜਿਵੇਂ ਦੁਕਾਨ ਪੈ ਜਾਂਦੀ ਹੈ ਨਾ, ਕਿਤੇ ਬਾਜ਼ਾਰ ਖੁੱਲ੍ਹ ਜਾਂਦਾ ਹੈ, ਮਾਰਕੀਟਾਂ ਬਣ ਜਾਂਦੀਆਂ ਹੈ, ਤੇ ਉਹਦੇ ਵਿੱਚ ਸਾਰੇ ਤਰ੍ਹਾਂ ਦੇ ਦੁਕਾਨਦਾਰ ਆਪੋ ਆਪਣਾ ਸਮਾਨ ਪਾ ਕੇ ਵੇਚਣ ਲੱਗ ਪੈਂਦੇ। ਇਸੇ ਤਰ੍ਹਾਂ ਮਹਾਰਾਜ ਬਾਣੀ ਜੀ ਕਹਿੰਦੇ ਸੰਸਾਰ ਇੱਕ ਬਾਜ਼ਾਰ ਖੁੱਲ੍ਹਾ ਹੈ, ਹੱਟ ਖੁੱਲ੍ਹਾ ਹੈ, ਤੇ ਸਾਰੇ ਜੀਵ ਵਪਾਰ ਕਰ ਰਹੇ। ਖੁੱਲੇ ਹੱਟ ਹੋਆ ਵਪਾਰ, ਜੋ ਪਹੁੰਚੈ ਸੋ ਚੱਲਣ ਹਾਰ। ਮਹਾਰਾਜ ਦੀ ਬਾਣੀ ਦਾ ਬਚਨ, ਸੰਸਾਰ ਦਾ ਹੱਟ ਖੁੱਲ੍ਹਾ ਏ, ਫਿਰ ਜਿੰਨੇ ਜੀਵ ਵਣਜਾਰੇ ਆਏ ਇਹਨਾਂ ਇੱਥੋਂ ਵਪਾਰ ਕਰਕੇ ਤੇ ਤੁਰ ਜਾਣਾ। ਪਰ ਇਹਨਾਂ ਸਾਰਿਆਂ ਦੇ ਪਿੱਛੇ ਪ੍ਰਮਾਤਮਾ ਆਪ ਵਰਤਦਾ, ਸ਼ਾਹੂਕਾਰ ਉਹ ਆਪ ਆ। ਉਹਨੇ ਸਾਨੂੰ ਜਿਹੜੀ ਰਾਸ ਪੂੰਜੀ ਦਿੱਤੀ ਆ ਜ਼ਿੰਦਗੀ ਦੀ, ਸਵਾਸਾਂ ਦੀ ਵੀ ਆ ਲਓ, ਇਹਨੂੰ ਜਾ ਕੇ ਖਰਚੋ ਤੇ ਵਪਾਰ ਕਰੋ। ਫਿਰ ਆਪ ਵਪਾਰ ਵਿੱਚ ਉਹਨੇ ਲਾਇਆ ਹੋਇਆ, ਆਪੇ ਸ਼ਾਹੂ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਆਪੇ ਧਰਤੀ ਸਾਜੀਅਨ ਪਿਆਰੈ, ਪਿਛੈ ਟੰਕ ਚੜਾਇਆ। ਤੇ ਟੰਕ ਜਿਹੜਾ ਹੈ ਚਾਰ ਮਾਸੇ ਦਾ ਛੋਟਾ ਜਿਹਾ ਵਟਾ, ਭਾਵ ਕਿ ਪ੍ਰਮਾਤਮਾ ਨੇ ਧਰਤੀ ਸਾਜ ਕੇ ਇਹਨੂੰ ਪਿੱਛੇ ਇੱਕ ਟੰਕ ਦੇ ਨਾਲ ਤੋਲ ਕੇ ਰੱਖਿਆ। ਉਹਦਾ ਮਤਲਬ ਇਹ ਵੀ ਪਰਮਾਤਮਾ ਜੇ ਚਾਹਵੇ ਤੇ ਛੋਟੀ ਜਿਹੀ ਸ਼ਕਤੀ ਦੇ ਨਾਲ ਵੱਡੇ ਵੱਡੇ ਕਾਰਜ ਕਰਵਾ ਦਿੰਦਾ।
ਜੇ ਧਰਤੀ ਦਾ ਜਿਹੜਾ ਹੈ ਉਹ ਬੈਲੈਂਸ ਬਣਾ ਕੇ ਰੱਖਣਾ ਹੋਵੇ ਜਿਵੇਂ, ਤੇ ਇੱਕ ਪਾਸੇ ਧਰਤੀ ਪਾਈ ਹੋਵੇ ਤੇ ਇੱਕ ਪਾਸੇ ਟੰਕ ਦਾ ਵੱਟਾ ਪਾਇਆ ਹੋਵੇ, ਤੇ ਹੁਣ ਵੇਖੋ ਟੰਕ ਦਾ ਭਾਰ ਜਿਹੜਾ ਚਾਰ ਮਾਸੇ ਤੇ ਧਰਤੀ ਦਾ ਤੇ ਕੋਈ ਗਿਣਤੀ ਨਹੀਂ ਆ ਭਾਰ ਦੀ, ਗਿਣਤੀ ਮਿਣਤੀ ਨਹੀਂ ਕੋਈ। ਪਰ ਗੱਲ ਇਉਂ ਰੱਖੀ ਆ ਜੀ ਉਹ ਚਾਹਵੇ, ਜਿਵੇਂ ਛੋਟੀ ਜਿਹੀ ਕੀੜੀ ਆ ਤੇ ਮਹਾਰਾਜ ਕਹਿੰਦੇ ਹਾਥੀ ਕਿੱਡਾ ਵੱਡਾ ਹੈ, ਹਾਥੀ ਤੋਂ ਕੀੜੀ ਨੂੰ ਖਤਮ ਕਰਾ ਦਿੰਦਾ। ਤੇ ਪਤਾ ਨਹੀਂ ਮੇਰੇ ਹਿਸਾਬ ਨਾਲ ਆਪਾਂ ਕਰੋੜਾਂ ਕੀੜੀਆਂ ਵੀ ਇਕੱਠੀਆਂ ਕਰ ਲਈਏ ਤੇ ਤਾਂ ਵੀ ਹਾਥੀ ਜਿੰਨਾ ਭਾਰ ਨਹੀਂ ਉਹਨਾਂ ਦਾ ਬਣਦਾ ਹੋਣਾ। ਕਰੋੜਾਂ ਅਰਬਾਂ ਕੀੜੀਆਂ ਰਲ ਜਾਣ ਉਸ ਤਰ੍ਹਾਂ ਤੇ ਜੇ ਆਖਣ ਹਾਥੀ ਨੂੰ ਮਾਰ ਲਈ ਤੇ ਮਾਰ ਸਕਦੀਆਂ, ਪਰ ਪਰਮਾਤਮਾ ਐਡਾ ਬੇਅੰਤ ਆ ਵੀ ਉਹਨੇ ਇਹੋ ਜਿਹੀ ਸੱਤਾ ਪਾਈ, ਜੇ ਚਾਹਵੇ ਤੇ ਫਿਰ ਨਿੱਕੀ ਕੀੜੀ ਮੈਂ ਕਲ ਰਾਖੈ ਭਸਮ ਕਰੈ ਲਸ਼ਕਰ ਕੋਟ ਲਾਖੈ। ਨਿੱਕੀ ਕੀੜੀ 'ਚ ਇੰਨੀ ਸ਼ਕਤੀ ਰੱਖ ਦਿੰਦਾ ਵੀ ਉਹ ਕਰੋੜਾਂ ਲਸ਼ਕਰਾਂ ਨੂੰ ਭਸਮ ਕਰ ਸਕਦੀ। ਇਸ ਤਰ੍ਹਾਂ ਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਉਹ ਵਾਹਿਗੁਰੂ ਆਪਣੀ ਕਲਾ ਵਰਤਾਉਂਦਾ, ਉਹਨੇ ਜੋ ਕੁਝ ਵੀ ਸਾਜ ਕੇ ਪਿੱਛੇ ਆਪਣੀ ਥੋੜ੍ਹੀ ਜਿਹੀ ਤਾਕਤ ਲਾ ਕੇ ਇਸ ਸਾਰੇ ਨੂੰ ਆਪਣੇ ਕੰਟਰੋਲ ਵਿੱਚ ਟਿਕਾ ਕੇ ਰੱਖਿਆ ਹੋਇਆ ਹੈ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ, ਮੇਰੇ ਮਨਾ ਜਿਨ੍ਹਾਂ ਹਰੀ ਨੂੰ ਜਪਿਆ ਹੈ ਉਹਨਾਂ ਸੁੱਖ ਦੀ ਪ੍ਰਾਪਤੀ ਕੀਤੀ ਹੈ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੈ ਮੀਠਾ ਲਾਇਆ। ਪਰਮਾਤਮਾ ਦਾ ਜਿਹੜਾ ਨਾਮ ਰੂਪੀ ਖਜ਼ਾਨਾ ਹੈ, ਇਹ ਉਸੇ ਨੂੰ ਮਿੱਠਾ ਲੱਗਦਾ ਹੈ ਜਿਸ ਤੇ ਗੁਰੂ ਦੀ ਕਿਰਪਾ ਹੋਵੇ, ਜਿਨ੍ਹਾਂ ਤੇ ਗੁਰੂ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ। ਗੁਰੂ ਸਮਝਾ ਦਿੰਦਾ ਹੈ ਕਿ ਬਾਣੀ ਨਾਲ ਜੁੜ, ਨਾਮ ਨਾਲ ਜੁੜ, ਇਹ ਵਸਤੂ ਤੇਰੇ ਆਤਮਾ ਦੇ ਲਾਇਕ ਹੈ। ਆ ਜਿਹੜੀ ਆਪਾਂ ਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਆ ਨਾ ਤੇ ਕਥਾ ਪੜ੍ਹਦੇ ਆ, ਸੁਣਦੇ ਆ, ਜਿਹੜੇ ਸਿਆਣੇ ਪੁਰਸ਼ ਆ ਨਾ, ਮਹਾਰਾਜ ਬਾਣੀ 'ਚ ਕਹਿੰਦੇ ਵੀ ਬਹੁਤ ਜਿਹੜੇ ਡੂੰਘੇ ਸਿਆਣੇ ਪੁਰਸ਼ ਆ, ਉਹ ਇਸ ਚੀਜ਼ ਨੂੰ ਸਭ ਤੋਂ ਚੰਗੀ ਸਮਝਦੇ ਵੀ ਇਹ ਚੀਜ਼ ਜਿਹੜੀ ਆ ਆਤਮਾ ਦੇ ਲਾਇਕ ਆ। ਆਸਾ ਰਾਗ ਵਿੱਚ ਇੱਕ ਗੁਰੂ ਸਾਹਿਬ ਦਾ ਬਚਨ ਹੈ, ਨੀਕੀ ਜੀ ਕੀ ਹਰ ਕਥਾ ਊਤਮ। ਨੀਕੀ ਜੀ ਕੀ ਹਰ ਕਥਾ ਊਤਮ, ਜੀ ਦਾ ਮਤਲਬ ਹੈ ਜਿੰਦ ਵਾਸਤੇ, ਨੀਕੀ ਦਾ ਅਰਥ ਇੱਥੇ ਹੈ ਚੰਗੀ। ਪਰਮਾਤਮਾ ਦੇ ਘਰ ਦੀ ਜਿਹੜੀ ਕਥਾ ਹੈ ਉਹ ਆਤਮਾ ਵਾਸਤੇ, ਜਿੰਦ ਵਾਸਤੇ ਚੰਗੀ ਹੈ। ਆਨ ਸਗਲ ਰਸ ਫੀਕੀ ਰੇ, ਤੇ ਬਾਕੀ ਦੇ ਰਸ ਮਾਰੇ ਕਹਿੰਦੇ ਸਭ ਫਿੱਕੇ ਨੇ। ਬਹੁ ਗੁਣ ਧੁਨ ਮੁਨ ਜਨ ਖਟ ਬੇਤੇ, ਅਵਰ ਨਾ ਕਿਛ ਲਾਇਕੀ ਰੇ।
ਇੱਕ ਅੰਗਰੇਜ਼ੀ ਦਾ ਸ਼ਬਦ ਆਪਾਂ ਵਰਤਦੇ ਆਪ ਜੀ ਲਾਈਕ, ਪਸੰਦ ਕਰਨਾ। ਇੱਕ ਪੰਜਾਬੀ ਦਾ ਸ਼ਬਦ ਆਪਾਂ ਵਰਤਦੇ ਆ, ਉਹਦਾ ਅਰਥ ਆ ਵੀ ਇਹ ਫਲਾਨਾ ਬੰਦਾ ਇਸ ਚੀਜ਼ ਦੇ ਲਾਇਕ ਆ, ਮਤਲਬ ਇਹ ਯੋਗ ਹੈ, ਇਹਨੂੰ ਇਹ ਚੀਜ਼ ਦਿੱਤੀ ਜਾਵੇ, ਤੇ ਆਹ ਬੰਦਾ ਇਸ ਚੀਜ਼ ਦੇ ਲਾਇਕ ਨਹੀਂ, ਇਹਨੂੰ ਨਾ ਦਿੱਤੀ ਜਾਵੇ। ਇੱਕ ਆਪਾਂ ਅਰਥ ਕਰਦੇ ਹਾਂ ਫਲਾਨਾ ਬੰਦਾ ਲਾਇਕ ਬੜਾ, ਇੰਟੈਲੀਜੈਂਟ ਬੜਾ ਹੈ। ਇੱਥੇ ਉਹ ਵੀ ਲਾਇਕ ਦਾ ਮਤਲਬ ਹੈ ਵੀ ਯੋਗ ਆ। ਆਹ ਜਿਹੜੀ ਸਾਡੀ ਆਤਮਾ ਹੈ, ਇਹਦੇ ਲਈ ਉਹ ਕਥਾ ਚਾਹੀਦੀ ਹੈ ਰੱਬੀ ਨਾਮ ਦੀ। ਤੇ ਜਿਹੜੇ ਸਿਆਣੇ ਪੁਰਸ਼ ਨੇ ਨਾ, ਜਿਨ੍ਹਾਂ 'ਚ ਬਹੁਤ ਜ਼ਿਆਦਾ ਗੁਣ ਪਰਮਾਤਮਾ ਨੇ ਭਰੇ ਹੋਏ, ਮਹਾਂਪੁਰਸ਼ ਜਾਂ ਧਰਮੀ ਜਨ, ਬਹੁ ਗੁਣ, ਇਹਦਾ ਅਰਥ ਵੀ ਬਹੁਤੇ ਗੁਣੀ ਜਿਹੜੇ ਬੰਦੇ, ਬਹੁ ਗੁਣ ਧੁਨ। ਧੁਨ ਦਾ ਅਰਥ ਇੱਥੇ ਹੈ ਵੀ ਜਿਹੜੇ ਰਾਗਾਂ ਦੇ ਵਿੱਚ ਬਹੁਤ ਜ਼ਿਆਦਾ ਮਾਹਰ ਆ, ਤੇ ਮੁੰਨ ਦਾ ਅਰਥ ਆ ਰਿਸ਼ੀ ਮੁਨੀ। ਬਹੁ ਗੁਣ ਧੁਨ ਮੁੰਨ ਜਨ ਖੱਟ ਬੇਤੇ। ਖੱਟ ਬੇਤੇ ਦਾ ਅਰਥ ਹੁੰਦਾ ਹੈ, ਖੱਟ ਦਾ ਅਰਥ ਛੇ, ਜਿਹੜੇ ਛੇ ਸ਼ਾਸਤਰ ਨੇ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਜਾਣਨ ਵਾਲੇ ਬਹੁਤ ਵੱਡੇ ਵੱਡੇ ਜਿਹੜੇ ਵਿਦਵਾਨ ਲੋਕ। ਬਹੁ ਗੁਣ ਧੁਨ ਮੁੰਨ ਜਨ ਖੱਟ ਬੇਤੇ, ਅਵਰ ਨਾ ਕਿਛ ਲਾਇਕੀ ਰੇ। ਉਹ ਕਿਸੇ ਹੋਰ ਚੀਜ਼ ਨੂੰ ਆਪਣੀ ਜਿੰਦ ਦੇ ਲਾਇਕ ਨਹੀਂ ਸਮਝਦੇ। ਉਹ ਕਹਿੰਦੇ ਪ੍ਰਮਾਤਮਾ ਦੇ ਘਰ ਦੀ ਨਾਮ ਬਾਣੀ ਦੀ ਕਥਾ ਜਿਹੜੀ ਉਹ ਸਾਡੇ ਲਈ ਉੱਤਮ ਆ। ਤੇ ਇਹ ਲੱਭਦੀ ਫਿਰ ਕਿੱਥੋਂ ਮਾਰੇ? ਕਹਿੰਦੇ ਸੰਗਤ ਦੇ ਵਿੱਚੋਂ, ਗੁਰੂ ਦੇ ਕੋਲੋਂ। ਸੋ ਸੱਚੇ ਪਾਤਸ਼ਾਹ ਜੀ ਕਹਿੰਦੇ ਪੂਰੇ ਗੁਰੂ ਨੇ ਜਿਨ੍ਹਾਂ ਤੇ ਕਿਰਪਾ ਕੀਤੀ ਹੈ, ਉਹਨਾਂ ਨੂੰ ਰੱਬੀ ਨਾਮ ਦਾ ਰਸ ਆਉਂਦਾ ਹੈ, ਰੱਬੀ ਨਾਮ ਦੀ ਕਥਾ ਮਿੱਠੀ ਲੱਗਦੀ। ਰਹਾਓ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ, ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਧ ਰਖਾਇਆ। ਧਰਤੀ ਰੂਪ ਆਪ ਹੈ, ਪਾਣੀ ਰੂਪ ਆਪ ਹੈ, ਆਪ ਹੀ ਇਹਨਾਂ ਚੀਜ਼ਾਂ ਨੂੰ ਆਪਣੇ ਹੁਕਮ ਦੇ ਵਿੱਚ ਸਾਜ ਕੇ ਬਣਾਇਆ, ਆਪਣਾ ਹੁਕਮ ਵਰਤਾ ਕੇ। ਤੇ ਫਿਰ ਧਰਤੀ ਜਿਹੜੀ ਹੈ ਉਹਦੇ ਵਿੱਚ ਥੱਲੇ ਜਿੱਥੇ ਪਾਣੀ ਪੈਦਾ ਕੀਤਾ, ਉੱਥੇ ਘੇਰੇ ਘੇਰੇ ਦੇ ਪਾਣੀ ਆ, ਤੇ ਪਾਣੀ ਦੇ ਵਿੱਚ ਇਸ ਨੂੰ ਉਸ ਪ੍ਰਮਾਤਮਾ ਨੇ ਟਿਕਾ ਕੇ ਰੱਖਿਆ। ਆਪੇ ਹੀ ਭਉ ਪਾਇਂਦਾ ਪਿਆਰਾ, ਬੰਨ ਬੱਕਰੀ ਸ਼ੀਂਹੋਂ ਹੰਢਾਇਆ। ਆਪਣਾ ਡਰ ਇੰਜ ਪਾਇਆ, ਇਹ ਹੁਕਮ ਵਿੱਚ ਇੰਜ ਬੰਨ੍ਹ ਕੇ ਰੱਖਿਆ ਹੈ ਜਿਵੇਂ ਜਿਹੜਾ ਹੈ ਇੱਕ ਸ਼ੇਰ ਬੱਕਰੀ ਦੇ ਵੱਸ ਪਿਆ ਹੋਵੇ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ। ਲੱਕੜ ਰੂਪ ਵੀ ਆਪ ਹੈ ਤੇ ਇਹਦੇ ਵਿੱਚ ਜਿਹੜੀ ਅੱਗ ਪਾਈ ਹੈ ਉਹ ਵੀ ਉਹ ਪ੍ਰਮਾਤਮਾ ਆਪ ਹੀ ਹੈ। ਆਪੇ ਹੀ ਆਪ ਵਰਤਦਾ ਪਿਆਰਾ, ਭੈ ਅਗਨ ਨਾ ਸਕੈ ਜਲਾਇਆ। ਪਰ ਐਸੀ ਕਲਾ ਵਰਤਾਈ ਏ, ਅੱਗ ਵੀ ਪ੍ਰਮਾਤਮਾ ਦੇ ਹੁਕਮ ਦੇ ਵਿੱਚ। ਇੰਨਾ ਕੁਛ ਸਾਧ ਸੰਗਤ ਸੰਸਾਰ ਤੇ ਮਹਾਰਾਜ ਨੇ ਪਾਵਰਫੁੱਲ ਬਣਾਇਆ। ਜੇ ਉਹ ਰੱਬ ਦੇ ਹੁਕਮ ਤੋਂ ਬਾਹਰ ਹੋ ਜਾਵੇ ਨਾ, ਤੇ ਸੰਸਾਰ ਨੂੰ ਬਿਨਸਦਿਆਂ ਇੱਕ ਅੱਖ ਦਾ ਝਮੱਕਾ ਵੀ ਨਾ ਲੱਗੇ ਵੀ ਜ਼ਿਆਦਾ। ਜੇ ਉਹਦੇ ਹੁਕਮ ਵਿੱਚ ਸਾਰਾ ਕੁਛ ਨਾ ਨਾ ਹੋਵੇ ਤੇ ਇੱਕ ਅੱਖ ਝਮੱਕਣ ਦੀ ਦੇਰ ਆ, ਬਸ ਇੰਨੇ 'ਚ ਹੀ ਸਾਰਾ ਕੁਛ ਤਹਿਸ ਨਹਿਸ ਹੋ ਜੇ।
ਇੰਨੀਆਂ ਅਥਾਹ ਬੇਅੰਤ ਸ਼ਕਤੀ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਬੇਅੰਤ ਪ੍ਰਮਾਤਮਾ ਨੇ ਬਣਾ ਕੇ ਤੇ ਰੱਖੀਆਂ, ਜਿਹੜੀਆਂ ਉਹਦੇ ਹੁਕਮ 'ਚ ਹੀ ਕੰਟਰੋਲ ਹੋਈਆਂ ਪਈਆਂ। ਕਿੰਨੀ ਸੂਰਜ ਵਿੱਚ ਆ ਗਿਆ। ਸੂਰਜ ਤੇ ਛੱਡੋ, ਜਿਹੜੀ ਓਜ਼ੋਨ ਪਰਤ ਆ, ਜਿਹੜੀ ਗੈਸ ਆ, ਉਹ ਓਜ਼ੋਨ ਪਰਤ ਜਿਹੜੀ ਆ ਸਭ ਤੋਂ ਉੱਪਰ, ਜਿਹੜੀਆਂ ਸੂਰਜ ਦੀਆਂ ਮਾੜੀਆਂ ਕਿਰਨਾਂ ਨੂੰ ਥੱਲੇ ਨਹੀਂ ਆਉਣ ਦਿੰਦੀ। ਜੇ ਕਿਤੇ ਉਹ ਸਾਰੀ ਦੀ ਸਾਰੀ ਖਤਮ ਹੋ ਜਾਵੇ ਤੇ ਉਹ ਕਿਰਨਾਂ ਧਰਤੀ ਤੇ ਆ ਜਾਣ ਵੀ ਬੰਦਾ ਜਿਹੜਾ ਹੈ ਸਭ ਦੁਨੀਆ ਅੱਖਾਂ ਮੀਟ ਜਾਵੇ। ਤੇ ਜਿੰਨੇ ਗ੍ਰਹਿ ਚੱਲ ਰਹੇ ਆ, ਸੂਰਜ, ਚੰਦਰਮਾ, ਧਰਤੀ, ਹੋਰ ਜਿਹੜੇ ਦੂਰ ਗ੍ਰਹਿ ਆ ਮੰਗਲ ਆਦਿਕ, ਉਹ ਉਹਦੇ ਹੁਕਮ 'ਚ ਘੁੰਮਦੇ ਆ। ਤੇ ਜੇ ਥੋੜਾ ਜਿਹਾ ਬੈਲੈਂਸ ਵਿਗੜ ਜਾਵੇ ਨਾ, ਇੱਕ ਸੈਕਿੰਡ ਦਾ ਵੀ ਸਮਾਂ ਜ਼ਿਆਦਾ ਹੈ, ਆਪਸ ਵਿੱਚ ਟਕਰਾ ਕੇ ਤੇ ਸਾਰਾ ਕੁਛ ਹੀ ਜਿਵੇਂ ਜਹਾਜ਼ ਕ੍ਰੈਸ਼ ਹੋ ਜਾਂਦੇ, ਖਤਮ ਹੋ ਜਾਏ। ਤੇ ਜਿੰਨੀ ਧਰਤੀ ਉਹਨੇ ਟਿਕਾਈ ਹੋਈ ਆ ਆਪਣੇ ਹੁਕਮ ਦੇ ਵਿੱਚ, ਪਾਣੀ ਦੇ ਵਿੱਚ ਰੱਖ ਕੇ, ਤੇ ਤੁਸੀਂ ਦੇਖਦੇ ਹੋ ਭੁਚਾਲ ਆਉਂਦਾ ਏ, ਭੁਚਾਲ ਆਉਂਦਾ ਏ ਜਦੋਂ ਅਰਥਕਵੇਕ, ਤੇ ਉਹਨੂੰ ਜਿਹੜੇ ਰੈਕਟਰ ਸਕੇਲ ਤੇ ਮਾਪਦੇ ਉਹ ਦੱਸਦੇ ਆ ਵੀ ਇਹ ਪੰਜ ਪੁਆਇੰਟ ਛੇ ਆ ਜਾਂ ਸੱਤ ਆ ਜਾਂ ਕੁਛ ਆ। ਤੇ ਜੇ ਥੋੜਾ ਜਿਹਾ ਹੀ ਉਹ ਵੱਧ ਜਾਂਦਾ ਹੈ ਨਾ, ਤੇ ਕਈਆਂ ਥਾਵਾਂ ਤੇ ਕਿੰਨਾ ਕੁ ਢੇਰੀ ਹੋ ਜਾਂਦਾ, ਤੇ ਜੇ ਦੋ ਕੁ ਪੁਆਇੰਟ ਹੋਰ ਵਧਾ ਦਿਆ ਕਰਿਓ ਤੇ ਸਾਰਾ ਕੁਝ ਖਤਮ। ਵੈਸੇ ਸਾਇੰਸ ਇਹ ਗੱਲ ਮੰਨਦੀ ਆ ਵੀ ਜਿਵੇਂ ਆਪਾਂ ਤੁਸੀਂ ਲੈਂਟਰ ਪਾਏ ਹੁੰਦੇ ਨਾ, ਥੱਲੇ ਆ ਪਿੱਲਰ ਕੱਢ ਕੇ ਤੇ ਸਾਰਾ ਕੁਝ ਨੀਹਾਂ ਰੱਖੀਆਂ ਹੁੰਦੀਆਂ, ਥੱਲੇ ਪਲੇਟਾਂ ਵਾ ਇੱਕ ਜਿਵੇਂ ਚਟਾਨਾਂ ਦੀਆਂ, ਉਹ ਜਦੋਂ ਫਿਰ ਖਿਸਕਦੀਆਂ ਹਿੱਲਦੀਆਂ ਏ ਤੇ ਸਾਰਾ ਕੁਝ ਡਾਵਾਂਡੋਲ ਹੁੰਦਾ ਤੇ ਲੋਕੀ ਭੱਜ ਭੱਜ ਕੇ ਫਿਰ ਘਰਾਂ ਤੋਂ ਬਾਹਰ ਨਿਕਲਦੇ। ਤੇ ਜੇ ਉਹ ਚਾਹਵੇ ਥੋੜਾ ਜਿਹਾ ਝਟਕਾ ਜ਼ਿਆਦਾ ਲਾ ਦੇਵੇ ਤੇ ਖਤਮ। ਪਰ ਉਹਨੇ ਇੰਨਾ ਜਿਹੜਾ ਵਜਨ ਹੈ ਜਿਹਦੀ ਗਿਣਤੀ ਕੋਈ ਨਹੀਂ ਆ, ਆਪਣੇ ਹੁਕਮ ਵਿੱਚ ਟਿਕਾ ਕੇ ਰੱਖਿਆ। ਬਸ ਦੱਸਦਾ ਏ ਮਾੜਾ ਜਿਹਾ ਲਾ ਕੇ ਵੀ ਮੈਂ ਹੈਗਾ, ਮੈਨੂੰ ਚੇਤੇ ਰੱਖੋ। ਤੇ ਜਿੰਨਾ ਪਾਣੀ ਆ, ਜੇ ਕਿਤੇ ਇਹ ਕੰਟਰੋਲ ਤੋਂ ਬਾਹਰ ਹੋ ਜਾਵੇ ਤੇ ਬੰਦੇ ਦੀ ਕਹਾਣੀ ਖਤਮ। ਔਰ ਕਈ ਵਾਰ ਜਿਵੇਂ ਪਾਣੀ ਦੀ ਪਰਲੋ ਆ ਵੀ ਚੁੱਕੀ ਹੈ। ਸੋ ਮਹਾਰਾਜ ਕਹਿੰਦੇ ਸਭ ਕੁਝ ਉਹਨੇ ਆਪਣੇ ਭੈ ਵਿੱਚ, ਡਰ ਵਿੱਚ, ਹੁਕਮ ਵਿੱਚ ਰੱਖਿਆ ਏ ਤੇ ਇਹ ਸਾਰਾ ਕੁਝ ਉਹਦੇ ਹੁਕਮ ਵਿੱਚ ਬੱਝਿਆ ਪਿਆ ਏ। ਉਸ ਪਰਮਾਤਮਾ ਦੇ ਹੱਥ ਸਭ ਕੁਝ ਹੈ, ਉਹਦੀ ਰਜ਼ਾ ਦੇ ਵਿੱਚ ਤੁਰ। ਆਪੇ ਹੀ ਆਪ ਵਰਤਦਾ ਪਿਆਰਾ, ਭੈ ਅਗਨ ਨਾ ਸਕੈ ਜਲਾਇਆ, ਆਪੇ ਮਾਰ ਜੀਵਾਇੰਦਾ ਪਿਆਰਾ, ਸਾਹ ਲੈਂਦੇ ਸਭ ਲਵਾਇਆ। ਜ਼ਿੰਦਗੀ ਦੇਣ ਵਾਲਾ, ਜ਼ਿੰਦਗੀ ਲੈਣ ਵਾਲਾ ਉਹ ਆਪ ਹੈ। ਆਪੇ ਤਾਣ ਦੀ ਬਾਣ ਹੈ ਪਿਆਰਾ, ਆਪੇ ਕਰ ਲਾਇਆ। ਆਪ ਹੀ ਬਲ ਹੈ ਸੰਸਾਰ ਦਾ, ਆਪ ਹੀ ਕਚਹਿਰੀ ਲਾ ਕੇ ਨਿਆਂ ਕਰਨ ਵਾਲਾ ਹੈ, ਆਪ ਹੀ ਮਨੁੱਖਤਾ ਨੂੰ ਧੰਦਿਆਂ ਵਿੱਚ ਲਾਇਆ ਹੋਇਆ। ਜਿਉ ਆਪ ਚਲਾਏ ਤਿਉ ਚੱਲੀਏ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਹਰ ਪ੍ਰਭ ਮੇਰੇ ਭਾਇਆ ਦਾ ਅਰਥ ਹੈ ਜਿਵੇਂ ਰੱਬ ਨੂੰ ਚੰਗਾ ਲੱਗਦਾ ਹੈ ਤਿਵੇਂ ਉਹ ਸੰਸਾਰ ਨੂੰ ਚਲਾਉਂਦਾ ਹੈ, ਤਿਵੇਂ ਤਿਵੇਂ ਸਾਨੂੰ ਜੀਵਾਂ ਨੂੰ ਚਲਾਉਂਦਾ ਹੈ। ਉਹਦੇ ਹੱਥ ਦੇ ਵਿੱਚ ਸਾਡੇ ਜੀਵਨ ਦੀ ਨੱਥ ਹੈ ਜਿਹੜੀ ਪ੍ਰਮਾਤਮਾ ਨੇ ਆਪਣੇ ਹੁਕਮ ਦੀ ਪਾਈ ਹੈ। ਹੁਕਮ ਦੀ ਨੱਥ ਦੇ ਹਿਸਾਬ ਦੇ ਨਾਲ ਉਹ ਵਾਹਿਗੁਰੂ ਪ੍ਰਮਾਤਮਾ ਜੀਵਾਂ ਨੂੰ ਖਿੱਚੀ ਫਿਰਦਾ ਏ ਤੇ ਕਈ ਵਾਰ ਜੇ ਕਿਸੇ ਦੀ ਨੱਥ ਥੋੜ੍ਹੀ ਢਿੱਲੀ ਛੱਡ ਕੇ ਇੰਨਾ ਬਲ ਦਿੰਦਾ ਵੀ ਔਰੰਗਜ਼ੇਬ ਵਰਗੇ ਫਿਰ ਕਹਿੰਦੇ ਅਸੀਂ ਸਭ ਕੁਝ ਕਰਦੇ ਹਾਂ। ਤੇ ਫਿਰ ਜਦੋਂ ਨੱਥ ਖਿੱਚਦਾ ਏ ਤੇ ਫਿਰ ਦੱਸ ਦਿੰਦਾ ਵੀ ਨਹੀਂ, ਤੁਹਾਡੇ ਹੱਥ ਕੁਛ ਨਹੀਂ, ਮੇਰੇ ਹੱਥ। ਜਿਹੜੇ ਕਹਿੰਦੇ ਨਾ ਵੀ ਬੜੇ ਫੁੱਲੇ ਫਿਰਦੇ ਆ ਵੀ ਸਾਡੇ ਵਰਗਾ ਕੋਈ ਨਹੀਂ, ਜਿਹੜੇ ਅਸਮਾਨ 'ਚ ਵੀ ਨਹੀਂ ਸਮਾਉਂਦੇ ਵੀ ਅਸੀਂ ਬੜੇ ਵੱਡੇ ਆ, ਪਰਮਾਤਮਾ ਫਿਰ ਉਹਨਾਂ ਨੂੰ ਨੱਥਾਂ ਪਾ ਦਿੰਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬਚਨ ਵੀ ਜੇ ਬੰਦਿਆ ਕੋਈ ਤਾਕਤ ਆ ਜਾਂਦੀ ਤੇ ਇਹ ਨਾ ਫਰਮਾਨਾਈਆਂ ਕਰ ਵੀ ਮੈਂ ਜੋ ਮਰਜ਼ੀ ਕਰ ਸਕਦਾ। ਪਰਮਾਤਮਾ ਬੜਾ ਬੇਅੰਤ ਆ, ਉਹ ਜੇ ਚਾਹਵੇ ਜੋ ਅਸਮਾਨ ਨਾ ਮਾਮਨੀ ਤਿੰਨ ਨੱਕ ਨੱਥਾਂ ਪਾਏ। ਫਿਰ ਵੱਡੇ ਵੱਡੇ ਜਿਹੜੇ ਕਹਿੰਦੇ ਕਹਾਉਂਦੇ ਆ, ਉਹ ਉਹਨਾਂ ਨੂੰ ਨੱਥਾਂ ਪਾ ਦਿੰਦਾ, ਕੰਟਰੋਲ ਕਰ ਦਿੰਦਾ। ਉਹਦੇ ਹੁਕਮ ਦੀ ਖੇਡ, ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਇਆ। ਜੀਵਾਂ ਰੂਪੀ ਵਾਜੇ ਜੰਤ ਵੀ ਆਪ ਹੈ ਤੇ ਆਪਣੇ ਹੁਕਮ ਦੇ ਵਿੱਚ ਚਲਾਉਣ ਵਾਲਾ ਉਹ ਜੰਤਰੀ, ਜੀਵਾਂ ਨੂੰ ਵਜਾਉਣ ਵਾਲਾ ਵੀ ਆਪ ਹੀ ਹੈ। ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਗੁਰੂ ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।